Sidhu Moosewala ਦੀ ਮਾਤਾ Charan Kaur ਦੇ ਵੱਲੋਂ ਫੈਨਜ਼ ਨੂੰ ਅਪੀਲ ਕੀਤੀ ਗਈ ਹੈ। ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀਆਂ AI ਫੋਟੋਆਂ ਦੇ ਉੱਤੇ ਪਰਿਵਾਰ ਨੇ ਇਤਰਾਜ਼ ਜਤਾਇਆ। ਪਰਿਵਾਰ ਦੇ ਵੱਲੋਂ ਇਹਨਾਂ ਫੋਟੋਆਂ ਦੇ ਉੱਤੇ ਇਤਰਾਜ਼ ਜਤਾਇਆ ਗਿਆ ਹੈ, ਕਿਉਂਕਿ ਇੱਕ ਮਾਸੂਮ ਬੱਚੇ ਦੀਆਂ ਫੋਟੋਆਂ ਨੂੰ ਕਿਸ ਤਰੀਕੇ ਦੇ ਨਾਲ AI ਦੁਆਰਾ ਜਨਰੇਟ ਕਰਕੇ ਲੋਕਾਂ ਦੇ ਵਿੱਚ ਘੁਮਾਇਆ ਜਾ ਰਿਹਾ, ਉਸ ਦੇ ਲੈ ਕੇ ਕਾਫੀ ਜ਼ਿਆਦਾ ਪਰਿਵਾਰ ਦੇ ਵੱਲੋਂ ਵਿਰੋਧ ਕੀਤਾ ਗਿਆ ਹੈ ਤੇ ਉੱਥੇ ਮਾਤਾ Charan Kaur ਦੇ ਵੱਲੋਂ ਪੋਸਟ ਸਾਂਝੀ ਕਰਕੇ ਫੈਨਜ਼ ਨੂੰ ਇਹ ਅਪੀਲ ਕੀਤੀ ਗਈ ਹੈ। ਤਾਂ ਉਹਨਾਂ ਨੇ ਪੋਸਟ ਦੇ ਵਿੱਚ ਲਿਖਿਆ ਹੈ ਕਿ ਮੈਂ ਤੁਹਾਡੇ ਸਾਰਿਆਂ ਨਾਲ ਆਪਣੇ ਮਨ ਦੀ ਇੱਕ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ। ਮੈਂ ਜਾਣਦੀ ਹਾਂ ਕਿ ਤੁਸੀਂ ਮੇਰੇ ਵੱਡੇ ਸ਼ੁਭ ਨੂੰ ਜਿੰਨਾ ਪਿਆਰ ਤੇ ਸਤਿਕਾਰ ਦਿੱਤਾ, ਓਨਾ ਹੀ ਤੁਸੀਂ ਮੇਰੇ ਨਿੱਕੇ ਸ਼ੁਭ ਨੂੰ ਦੇ ਰਹੇ ਹੋ, ਪਰ ਨਿੱਕੇ ਸ਼ੁਭ ਦੇ ਪਰਿਵਾਰਕ ਪਿਛੋਕੜ ਨੂੰ ਇੱਕ ਸਮੇਂ ਦੇ ਲਈ ਭੁੱਲ ਕੇ ਉਸ ਨੂੰ ਇੱਕ ਆਮ ਪਰਿਵਾਰ ਦੇ ਬੱਚੇ ਦੀ ਨਜ਼ਰ ਤੋਂ ਦੇਖਿਆ ਜਾਵੇ ਤਾਂ ਉਸ ਦੀ ਮਾਸੂਮੀਅਤ ਵੀ ਬਾਕੀ ਬੱਚਿਆਂ ਵਰਗੀ ਹੈ। ਮੈਂ ਜਾਣਦੀ ਹਾਂ ਕਿ ਨਿੱਕੇ ਸ਼ੁਭ ਤੋਂ ਸਾਡੇ ਵਾਂਗੂ ਤੁਹਾਨੂੰ ਸਾਰਿਆਂ ਨੂੰ ਹੀ ਬਹੁਤ ਪਿਆਰ ਦੀਆਂ ਉਮੀਦਾਂ ਨੇ, ਪਰ ਅਜੇ ਉਸ ਦੀ ਉਮਰ ਸਾਡੀਆਂ ਉਮੀਦਾਂ ਦੇ ਤਕਾਜ਼ੇ ਨੂੰ ਸਮਝਣ ਦੇ ਲਈ ਬਹੁਤ ਹੀ ਥੋੜ੍ਹੀ ਹੈ। ਕਿਰਪਾ ਕਰਕੇ ਮੇਰੇ ਬੱਚੇ ਨਿੱਕੇ ਸ਼ੁਭ ਨੂੰ ਜੇਕਰ ਤੁਸੀਂ ਮਿਲ ਰਹੇ ਹੋ, ਜੇਕਰ ਉਸ ਨਾਲ ਤਸਵੀਰ ਖਿਚਵਾ ਰਹੇ ਹੋ, ਤਾਂ ਉਸ ਨੂੰ ਆਪਣਾ ਹਮ ਉਮਰ ਨਾ ਸਮਝ ਕੇ ਇੱਕ ਬੱਚੇ ਦੀ ਤਰ੍ਹਾਂ ਸਮਝਿਆ ਜਾਵੇ ਅਤੇ ਉਸ ਦੇ ਨਾਲ ਰਹਿੰਦੇ ਹੋਏ ਕਿਸੇ ਪ੍ਰਕਾਰ ਦੀ ਅਪਮਾਨਜਨਕ ਭਾਸ਼ਾ ਜਾਂ ਹਰਕਤ ਨਾ ਕੀਤੀ ਜਾਵੇ, ਕਿਉਂਕਿ ਅਜੇ ਵੀ ਕੁਝ ਕੁ ਲੋਕ ਮੇਰੇ ਬੱਚੇ ਤੋਂ ਨਫ਼ਰਤ ਕਰਦੇ ਨੇ ਤੇ ਜੋ ਪਿਆਰ ਸਤਿਕਾਰ ਤੁਸੀਂ ਸ਼ੁਭ ਨੂੰ ਕਰਦੇ ਹੋ, ਉਸ ਦਾ ਉਦੇਸ਼ ਗਲਤ ਬਣਾ ਕੇ ਵੀ ਲੋਕਾਂ ਦੇ ਅੱਗੇ ਪੇਸ਼ ਕਰ ਸਕਦੇ ਨੇ ਅਤੇ ਅਸੀਂ ਆਪਣੇ ਬੱਚੇ ਦੀ ਪਰਵਰਿਸ਼ ਸਾਧਾਰਨ ਬੱਚੇ ਵਾਂਗ ਕਰਨਾ ਚਾਹੁੰਦੇ ਹਾਂ। ਉਮੀਦ ਹੈ ਕਿ ਤੁਸੀਂ ਸਾਡੀ ਭਾਵਨਾ ਨੂੰ ਸਮਝੋਗੇ। ਤਾਂ ਸਿੱਧੂ ਪਰਿਵਾਰ ਦੇ ਵੱਲੋਂ ਇਸ ਤਰੀਕੇ ਦੀ ਗੱਲਬਾਤ ਕੀਤੀ ਗਈ ਹੈ। ਸਿੱਧੂ ਪਰਿਵਾਰ ਦੇ ਵੱਲੋਂ AI generated ਫੋਟੋਆਂ ਦਾ ਵਿਰੋਧ ਕੀਤਾ ਗਿਆ, ਤਾਂ ਉੱਥੇ ਹੀ ਫੋਟੋਆਂ ਖਿਚਾਉਣ ਵਾਲਿਆਂ ਨੂੰ ਵੀ ਅਜਿਹੀ ਗੱਲਾਂ ਕਹੀਆਂ ਗਈਆਂ ਨੇ ਕਿ ਉਹਨਾਂ ਦੇ ਬੱਚੇ ਨੂੰ ਸਿੱਧੂ ਮੂਸੇਵਾਲੇ ਦੀ ਥਾਂ ਨਹੀਂ, ਸਗੋਂ ਇੱਕ ਆਮ ਬੱਚੇ ਦੀ ਨਜ਼ਰ ਦੇ ਨਾਲ ਵੇਖਿਆ ਜਾਵੇ, ਉੱਥੇ ਹੀ ਉਸ ਤਰੀਕੇ ਦੇ ਨਾਲ ਹੀ ਫੋਟੋਆਂ ਖਿਚਾਈਆਂ ਜਾਣ ਅਤੇ ਅੱਗੇ ਉਹਨਾਂ ਨੂੰ ਵਾਇਰਲ ਕੀਤਾ ਜਾਵੇ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.